ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਕਿਹੜਾ ਉਮੀਦਵਾਰ ਬੈਸਟ ਰਹੇਗਾ, ਇਸ ਦਾ ਨਤੀਜਾ ਅੱਜ ਆਉਣਾ ਹੈ। ਲਗਾਤਾਰ ਇੰਤਜ਼ਾਰ ਸੀ ਤੇ ਹੁਣ ਇਹ ਐਮਐਲਏ ਦੀ ਕੁਰਸੀ ਤੇ ਕੌਣ ਬੈਠੇਗਾ, ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਸੀ। ਜੇ ਹੁਣ ਗੱਲ ਕਰੀਏ ਤਾਂ ਚਾਰ ਦੌਰ ਦੀ ਗਿਣਤੀ ਜਿਹੜੀ ਹੈ ਉਹ ਹੋ ਗਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਲੀਡ ਕਰ ਰਹੀ ਹੈ, ਕਦੇ ਤਿੰਨ ਹਜ਼ਾਰ ਨਾਲ ਤਾਂ ਕਦੇ ਤਿੰਨ ਹਜ਼ਾਰ ਤੋਂ ਘੱਟ ਨਾਲ। ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ। ਤੇ ਇਸ ਤੋਂ ਬਾਅਦ ਜੇ ਗੱਲ ਕਰ ਲਈਏ ਤਾਂ ਭਾਰਤ ਭੂਸ਼ਣ ਆਸ਼ੂ ਚੌਥੇ ਦੌਰ ਦੀ ਗਿਣਤੀ ਤੋਂ ਬਾਅਦ ਫਿਰ ਤੋਂ ਦੂਜੇ ਨੰਬਰ ਤੇ ਆ ਗਏ ਨੇ ਤੇ ਤੀਸਰੇ ਨੰਬਰ ਤੇ ਚੱਲ ਰਹੇ ਨੇ ਜੀਵਨ ਗੁਪਤਾ। ਜੀ ਹਾਂ, ਬੀਜੇਪੀ ਦੇ ਜੀਵਨ ਗੁਪਤਾ ਹੁਣ ਤੀਸਰੇ ਨੰਬਰ ਤੇ ਚੱਲ ਰਹੇ ਨੇ ਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ। ਜੇ ਗੱਲ ਕਰ ਲਈਏ ਤਾਂ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ, ਲਗਾਤਾਰ ਇਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸੀ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਸ ਦੇ ਨਾਲ ਅਰਵਿੰਦ ਕੇਜਰੀਵਾਲ ਦੇ ਲਈ ਰਾਜ ਸਭਾ ਦੇ ਰਾਹ ਖੁੱਲ ਜਾਣਗੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਹੀ ਲੁਧਿਆਣਾ ਵੈਸਟ ਦੀਆਂ ਚੋਣਾਂ ਦੇ ਵਿੱਚ ਐਜ਼ ਅ ਉਮੀਦਵਾਰ ਉਤਾਰਿਆ ਗਿਆ ਸੀ। ਲਗਾਤਾਰ ਤਿਆਰੀਆਂ ਚੱਲ ਰਹੀਆਂ ਸੀ, ਲਗਭਗ ਪਿਛਲੇ ਤਿੰਨ ਤੋਂ ਚਾਰ ਮਹੀਨੇ ਤੋਂ ਲਗਾਤਾਰ ਕੰਮ ਵੀ ਕੀਤੇ ਜਾ ਰਹੇ ਸੀ। ਪ੍ਰਚਾਰ ਜਿਹੜਾ ਹੈ, ਜਦੋਂ ਚੋਣ ਪੂਰਨ ਤੌਰ ਦੇ ਉੱਤੇ ਐਲਾਨੀ ਵੀ ਗਈ ਸੀ, ਉਦੋਂ ਤੋਂ ਕੰਮ ਜਿਹੜਾ ਹੈ ਉਹ ਸੰਜੀਵ ਅਰੋੜਾ ਕਰ ਰਹੇ ਸੀ। ਕਿਤੇ ਨਾ ਕਿਤੇ ਉਸ ਦਾ ਅਸਰ ਜਿਹੜਾ ਹੈ ਉਹ ਦੇਖਣ ਨੂੰ ਇਸ ਗਿਣਤੀ ਦੇ ਵਿੱਚ ਮਿਲ ਰਿਹਾ ਹੈ, ਕਿਉਂਕਿ ਜੇ ਅਸੀਂ ਆਲ ਓਵਰ ਗੱਲ ਕਰੀਏ ਤਾਂ ਬਾਈ ਇਲੈਕਸ਼ਨ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਸਰਕਾਰ ਦੀ ਹੁੰਦੀ ਹੈ, ਜ਼ਿਆਦਾਤਰ ਜਿਹੜੇ ਚਾਂਸਸ ਹੁੰਦੇ ਨੇ ਉਹ ਸਰਕਾਰ ਦੇ ਜਿੱਤਣ ਦੇ ਹੁੰਦੇ ਨੇ। ਜੇਕਰ ਇਸ ਤੋਂ ਪਹਿਲਾਂ ਦਾ ਜ਼ਿਕਰ ਕਰ ਲਈਏ ਤਾਂ ਚਾਰ ਜਿਮਨੀ ਚੋਣਾਂ ਹੋਈਆਂ ਸੀ, ਜਿਸ ਦੇ ਵਿੱਚ ਤਿੰਨ ਚੋਣਾਂ ਜਿਹੜੀਆਂ ਨੇ ਉਹ ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀ ਤੇ ਇੱਕ ਸੀਟ ਦੇ ਉੱਤੇ ਕਾਂਗਰਸ ਦੀ ਜਿੱਤ ਹੋਈ ਸੀ। ਤੇ ਉਸੇ ਤਰ੍ਹਾਂ ਦੀ ਹੀ ਤਸਵੀਰ ਸਾਨੂੰ ਜਲੰਧਰ ਵੈਸਟ ਦੇ ਵਿੱਚ ਨਜ਼ਰ ਆਈ ਸੀ। ਪਰ ਇਹ ਚੋਣ ਜਿੱਤਣੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਇਸ ਲਈ ਜ਼ਰੂਰੀ ਹੋ ਗਈ ਸੀ ਕਿਉਂਕਿ ਵਿਰੋਧੀ ਧਿਰ ਲਗਾਤਾਰ ਸਵਾਲ ਚੁੱਕ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਦੇ ਲਈ ਰਾਹ ਜਿਹੜਾ ਹੈ ਉਹ ਖੋਲ੍ਹਣਾ ਹੈ ਰਾਜ ਸਭਾ ਦਾ, ਜਿਸ ਦੇ ਕਰਕੇ ਚੋਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਜਿੱਤਣੀ ਜ਼ਰੂਰੀ ਹੋ ਗਈ। ਤੇ ਦੂਜੇ ਪਾਸੇ ਇਹ ਤੱਕ ਐਲਾਨ ਕਰ ਦਿੱਤਾ ਗਿਆ ਸੀ ਕਿ ਜੇਕਰ ਸੰਜੀਵ ਅਰੋੜਾ ਨੂੰ ਲੁਧਿਆਣਾ ਵੈਸਟ ਦੇ ਲੋਕ ਜਿਤਾਉਂਦੇ ਨੇ ਤਾਂ ਉਹਨਾਂ ਨੂੰ ਮੰਤਰਾਲੇ ਯਾਨੀ ਕਿ ਕੈਬਨਿਟ ਦੇ ਵਿੱਚ ਵੀ ਲਿਆਂਦਾ ਜਾਵੇਗਾ। ਪਰ ਜੇਕਰ ਹੁਣ ਤੱਕ ਦੇ ਸਮੀਕਰਨਾਂ ਦਾ ਜ਼ਿਕਰ ਕਰ ਲਈਏ ਤਾਂ ਲਗਭਗ ਸੰਜੀਵ ਅਰੋੜਾ ਨੂੰ ਹੁਣ ਤੱਕ ਦਸ ਹਜ਼ਾਰ ਦੋ ਸੌ ਪੈਂਹਠ ਵੋਟਾਂ ਜਿਹੜੀਆਂ ਪਈਆਂ ਨੇ ਤੇ ਦੂਜੇ ਪਾਸੇ ਦੂਜੇ ਨੰਬਰ ਤੇ ਚੱਲ ਰਹੇ ਨੇ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੂੰ ਹੁਣ ਤੱਕ ਸੱਤ ਹਜ਼ਾਰ ਚਾਰ ਸੌ ਇੱਕੀ ਵੋਟਾਂ ਜਿਹੜੀਆਂ ਨੇ ਉਹ ਪੈ ਚੁੱਕੀਆਂ ਨੇ। ਲਗਭਗ ਅਠਾਈ ਸੌ ਚੁਤਾਲੀ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਭਾਰਤ ਭੂਸ਼ਣ ਆਸ਼ੂ, ਜਿਸ ਦੇ ਚੱਲਦੇ ਸੰਜੀਵ ਅਰੋੜਾ ਜਦੋਂ ਤਿੰਨ ਹਜ਼ਾਰ ਦੀ ਲੀਡ ਤੇ ਆਏ ਤਾਂ ਉਹਨਾਂ ਦੇ ਆਫਿਸ ਦੇ ਵਿੱਚ ਵਰਕਰਾਂ ਦੇ ਵੱਲੋਂ ਖੁਸ਼ੀ ਮਨਾਉਣੀ ਸ਼ੁਰੂ ਕਰ ਦਿੱਤੀ ਗਈ ਸੀ। ਉੱਥੇ ਹੀ ਜੇ ਜੀਵਨ ਗੁਪਤਾ ਜੀ ਦਾ ਜ਼ਿਕਰ ਕਰ ਲਈਏ ਤਾਂ ਉਹ ਇਕਹੱਤਰ ਸੌ ਅਠਾਨਵੇਂ, ਜੀ ਹਾਂ, ਸੱਤ ਹਜ਼ਾਰ ਇੱਕ ਸੌ ਅਠਾਨਵੇਂ ਵੋਟਾਂ ਦੇ ਨਾਲ ਜਿਹੜੇ ਨੇ ਉਹ ਪਿੱਛੇ ਚੱਲ ਰਹੇ ਨੇ ਤੀਜੇ ਨੰਬਰ ਤੇ। ਜੇਕਰ ਪਿਛਲੇ ਦੌਰ ਦੀ ਗੱਲ ਕਰੀਏ ਤਾਂ ਤੀਜੇ ਦੌਰ ਦੀ ਜਦੋਂ ਗਿਣਤੀ ਹੋਈ ਸੀ ਤਾਂ ਉਸ ਦੇ ਵਿੱਚ ਕਾਂਗਰਸ ਬਿਲਕੁਲ ਪਿਛੜ ਚੁੱਕੀ ਸੀ, ਕਿਉਂਕਿ ਕਾਂਗਰਸ ਤੋਂ ਅੱਗੇ ਨਿਕਲ ਗਈ ਸੀ ਜੀਵਨ ਗੁਪਤਾ। ਦੂਜੇ ਨੰਬਰ ਤੇ ਜੀਵਨ ਗੁਪਤਾ ਸੀ, ਪਹਿਲੇ ਨੰਬਰ ਤੇ ਆਪ ਜਿਹੜੀ ਹੈ ਉਹ ਲਗਾਤਾਰ ਟਿਕੀ ਹੋਈ ਹੈ। ਤਾਂ ਇਹ ਸਾਰੇ ਸਮੀਕਰਨ ਜਿਹੜੇ ਨੇ ਹੁਣ ਤੱਕ ਸਾਹਮਣੇ ਆਏ ਨੇ। ਜੇਕਰ ਪੁਰਾਣੇ ਸਮੇਂ ਦੀ ਜ਼ਿਕਰ ਕਰ ਲਈਏ ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਲਗਾਤਾਰ ਇਸ ਤੋਂ ਪਹਿਲਾਂ ਉੱਥੋਂ ਐਮਐਲਏ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਪਰ ਇਸ ਸਮੇਂ ਦੀ ਸਥਿਤੀ ਦੇ ਹਿਸਾਬ ਨਾਲ ਭਾਰਤ ਭੂਸ਼ਣ ਆਸ਼ੂ ਦਾ ਕੰਪੀਟੀਸ਼ਨ ਜਿੰਨਾ ਇਸ ਸਮੇਂ ਆਮ ਆਦਮੀ ਪਾਰਟੀ ਦੇ ਨਾਲ ਆ, ਉਨਾ ਹੀ ਬੀਜੇਪੀ ਦੇ ਨਾਲ ਆ, ਕਿਉਂਕਿ ਪਿਛਲੇ ਦੌਰ ਦੇ ਵਿੱਚ ਪਿੱਛੇ ਰਹਿ ਗਏ ਸੀ ਤੇ ਹੁਣ ਬਹੁਤ ਘੱਟ ਜਿਹੜਾ ਇਹ ਫਰਕ ਹੈ। ਲਗਭਗ ਦੇਖ ਲਓ ਕਿ ਤੁਸੀਂ ਚੁਹੱਤਰ ਸੌ ਇੱਕੀ ਵੋਟਾਂ ਜਿਹੜੀਆਂ ਨੇ ਉਹ ਭਾਰਤ ਭੂਸ਼ਣ ਆਸ਼ੂ ਦੇ ਹਿੱਸੇ ਆਈਆਂ ਨੇ ਚੌਥੇ ਦੌਰ ਦੇ ਹਿਸਾਬ ਨਾਲ, ਤੇ ਦੂਜੇ ਪਾਸੇ ਜੀਵਨ ਗੁਪਤਾ ਦੇ ਹਿੱਸੇ ਵਿੱਚ ਇਕਹੱਤਰ ਸੌ ਤਰਤਾਲੀ ਵੋਟਾਂ ਜਿਹੜੀਆਂ ਨੇ ਉਹ ਹੁਣ ਤੱਕ ਆਈਆਂ ਨੇ। ਤਾਂ ਬਹੁਤ ਘੱਟ ਮਾਰਜਨ ਜਿਹੜਾ ਇਹਨਾਂ ਦੇ ਆਪਸ ਦੇ ਵਿੱਚ ਹੈਗਾ ਹੈ। ਪਰ ਦੂਜੇ ਪਾਸੇ ਜੇ ਸੰਜੀਵ ਅਰੋੜਾ ਨਾਲ ਗੱਲ ਕਰ ਲਈਏ ਤਾਂ ਮਾਰਜਨ ਜਿਹੜਾ ਏ ਉਹ ਅਠਾਈ ਸੌ ਸਮਥਿੰਗ ਦੇ ਨੇੜੇ ਤੇੜੇ ਹੈਗਾ ਏ, ਤਾਂ ਉਹ ਜਿਹੜਾ ਮਾਰਜਨ ਹੈ ਉਹ ਬਣਿਆ ਹੋਇਆ ਏ। ਹਾਲੇ ਤੱਕ ਰੁਝਾਨ ਬਦਲਣਗੇ, ਹਾਲੇ ਤੱਕ ਦੀ ਜੋ ਤਸਵੀਰ ਸਾਹਮਣੇ ਆ ਰਹੀ ਹੈ ਉਸ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਪੂਰਨ ਤੌਰ ਦੇ ਉੱਤੇ ਨੰਬਰ ਇੱਕ ਦੇ ਉੱਤੇ ਜਮਾਈ ਹੋਈ ਹੈ।